ਜਿਨ੍ਹਾਂ ਨੇ ਬੜਾ ਲੰਮਾ ਸਮਾਂ ਆਪਣਾ ਸੰਘਰਸ਼ ਦਿੱਲੀ ਦੇ ਬਾਰਡਰਾਂ ਉੱਪਰ ਲੜਿਆ ਔਰ ਕੇਂਦਰ ਸਰਕਾਰ ਜਿਹਦਾ ਮੁਖੀ ਇਹ ਕਹਿੰਦਾ ਕਿ ਮੈਂ ਕੋਈ ਆਮ ਇਨਸਾਨ ਨਹੀਂ, ਮੈਨੂੰ ਕੁਦਰਤ ਨੇ ਇੱਕ ਵਿਸ਼ੇਸ਼ ਤੌਰ ਤੇ ਬਣਾ ਕੇ ਭੇਜਿਆ, ਉਹ ਮੋਦੀ, ਉਸ ਮੋਦੀ ਨੂੰ ਕਿਸਾਨਾਂ ਦੇ ਰੋਹ ਮੂਹਰੇ, ਮਜ਼ਦੂਰਾਂ ਦੇ ਰੋਹ ਦੇ ਮੂਹਰੇ, ਮੁਲਾਜ਼ਮਾਂ ਦੇ ਰੋਹ ਦੇ ਮੂਹਰੇ ਝੁਕਣਾ ਪਿਆ ਔਰ ਖੇਤੀਬਾੜੀ ਦੇ ਜਿਹੜੇ ਤਿੰਨ ਬਿੱਲ ਸੀ ਉਹ ਵਾਪਸ ਲੈਣੇ ਪਏ। ਔਰ ਨਾਲ ਨਾਲ ਜਿਹੜਾ ਕਿਸਾਨਾਂ ਵੱਲੋਂ ਬਿਜਲੀ ਐਕਟ, ਬਿਜਲੀ ਸੋਧ ਬਿੱਲ ਦੋ ਹਜ਼ਾਰ ਵੀਹ ਬਾਈ ਜਿਹੜਾ ਉਹਨਾਂ ਵੱਲੋਂ ਰੱਖਿਆ ਗਿਆ ਸੀ ਕਿ ਇਹ ਨਹੀਂ ਲਾਗੂ ਹੋਣਾ ਚਾਹੀਦਾ, ਉਹ ਵੀ ਉਸ ਸਮੇਂ ਕੇਂਦਰ ਸਰਕਾਰ, ਮੋਦੀ ਦੀ ਸਰਕਾਰ ਨੇ ਵਾਪਸ ਲਿਆ। ਔਰ ਅੱਜ ਫੇਰ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਪਾਰਲੀਮੈਂਟ ਵਿੱਚ ਪੇਸ਼ ਕੀਤਾ ਜਾ ਰਿਹਾ ਹੈ। ਉਹ ਲੜਾਈ ਸਾਡੀ ਸੈਂਟਰ ਦੇ ਨਾਲ ਹੈ ਔਰ ਸਾਡੇ ਭਾਈਵਾਲ, ਸਾਡੇ ਕਿਸਾਨ ਮਜ਼ਦੂਰ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ। ਦੂਜੀ ਲੜਾਈ ਜਿਹੜੀ ਹੈ ਉਹ ਸਮੁੱਚੀ ਲੜਾਈ ਇਸ ਪੰਜਾਬ ਸਰਕਾਰ ਦੇ ਨਾਲ ਹੈ। ਪੰਜਾਬ ਸਰਕਾਰ ਵੱਲੋਂ ਪਹਿਲਾਂ ਸ਼ਾਮਲਾਟ ਵੇਚਣੀਆਂ ਸ਼ੁਰੂ ਕੀਤੀਆਂ, ਉਸ ਤੋਂ ਬਾਅਦ ਲੈਂਡ ਪੂਲਿੰਗ ਵਾਲੇ ਪਾਸੇ ਵਧੇ, ਜਦੋਂ ਬਥਾੜੇ ਤੇ ਪਈਆਂ ਇਹ ਸਾਰੀਆਂ ਗੱਲਾਂ ਵਾਪਸ ਲੈ ਲਈਆਂ। ਅੱਜ ਇਹਨਾਂ ਦਾ ਧਿਆਨ ਜਿਹੜਾ ਹੈ ਉਹ ਬਿਜਲੀ ਬੋਰਡ ਦੀਆਂ ਕੀਮਤੀ ਜਾਇਦਾਦਾਂ ਵੇਚਣ ਵਾਲੇ ਪਾਸੇ ਨੂੰ ਹੈ। ਤੁਸੀਂ ਵੇਖਿਆ ਹੋਣਾ ਕਿ ਕਿਵੇਂ ਇਹਨਾਂ ਨੇ ਬਦਲਾਅ ਕੀਤਾ।